ਸਤਿ ਸ਼੍ਰੀ ਅਕਾਲ ਜੀ। ਡਿਜੀਟਲ ਪ੍ਰਿੰਟਡ ਕਾਟਨ ਦੇ ਸੂਟਾਂ ਦੀ ਅੱਜ ਵਾਲੀ ਵੀਡੀਓ ਰਹੂਗੀ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਲਾਸਟ ਤੇ ਦੁਪੱਟੇ ਵਾਲੇ ਸੂਟ ਪਾਏ ਹੋਏ ਨੇ ਜੀ। ਇਹ ਵਾਲਾ ਆਰਟੀਕਲ ਮਫਤਲਾਲ ਕਾਟਨ ਦੇ ਵਿੱਚ ਹੈ ਜੀ। ਵੱਡੇ ਪਣੇ ਦੇ ਵਿੱਚ ਸ਼ਰਟ ਹੈ, ਵੱਡੇ ਪਣੇ ਦੀ ਸਲਵਾਰ ਹੈ। ਦੋ ਮੀਟਰ ਦਾ ਕੱਟ ਤੁਹਾਨੂੰ ਸਲਵਾਰ ਦਾ ਮਿਲੂਗਾ, ਇੱਕ ਸੱਤਰ ਦਾ ਕੱਟ ਸ਼ਰਟ ਦਾ ਮਿਲੂਗਾ ਜੀ। ਲੈਸਾਂ ਵਗੈਰਾ ਲਗਾ ਕੇ ਇਹਨਾਂ ਨੂੰ ਤੁਸੀਂ ਬਹੁਤ ਸੋਹਣੇ ਬੁਟੀਕ ਸਟਾਈਲ ਸੂਟਾਂ ਦੇ ਰੂਪ ਵਿੱਚ ਸਟਿਚ ਕਰ ਸਕਦੇ ਹੋ ਜੀ। ਫਾਈਨ ਫੈਬਰਿਕ ਦੇ ਵਿੱਚ ਸੂਟ ਨੇ, ਪ੍ਰਿੰਟ ਵੀ ਡਿਜੀਟਲ ਪ੍ਰਿੰਟਡ ਸੂਟ ਨੇਗੇ ਤੇ ਕੱਟ ਇਹਦਾ ਵੱਡੇ ਪਣੇ ਦੇ ਹਿਸਾਬ ਨਾਲ ਮਿਲੂਗਾ ਜੀ। ਜਿਹੜਾ ਨੈਕਸਟ ਆਰਟੀਕਲ ਹੈ ਜੀ, ਇਹ ਵੀ ਮੈਚਿੰਗ ਸੂਟ ਹੈਗਾ। ਸਲਵਾਰ ਤੇ ਕਢਾਈ ਕੀਤੀ ਹੋਈ ਹੈ ਜੀ, ਦੁਪੱਟੇ ਤੇ ਵੀ ਕਢਾਈ ਕੀਤੀ ਹੋਈ ਹੈਗੀ। ਫੋਰ ਸਾਈਡ ਕਟ ਵਰਕ ਕੀਤਾ ਹੋਇਆ, ਕੋਟਾ ਦਾ ਨਾਲ ਦੁਪੱਟਾ ਹੈ ਜੀ ਤੇ ਬਹੁਤ ਸੋਹਣੇ ਡਿਜ਼ਾਈਨਰ ਲੁੱਕ ਦੇ ਵਿੱਚ ਦੁਪੱਟਾ ਰੈਡੀ ਕੀਤਾ ਹੋਇਆ। ਡਿਜੀਟਲ ਪ੍ਰਿੰਟਡ ਇਹਦੇ ਨਾਲ ਸ਼ਰਟ ਮਿਲੂਗੀ ਜੀ ਤੁਹਾਨੂੰ। ਪ੍ਰਾਈਸ ਇਹਦਾ ਵੀ ਫ੍ਰੀ ਸ਼ਿਪਿੰਗ ਦੇ ਨਾਲ ਮੈਂਸ਼ਨ ਕੀਤਾ ਹੋਇਆ ਜੀ। ਜਿਹੜਾ ਨੈਕਸਟ ਆਰਟੀਕਲ ਹੈਗਾ, ਜੈਪੁਰੀ ਕਾਟਨ ਦੇ ਵਿੱਚ ਸੂਟ ਹੈ ਜੀ। ਇਹ ਵੀ ਬਿਗ ਵਿਡਥ ਦੇ ਸੂਟ ਨੇ ਜੀ। ਵੱਡੇ ਪਣੇ ਦੇ ਵਿੱਚ ਤੁਹਾਨੂੰ ਪ੍ਰੋਪਰ ਕੱਟ ਦੇ ਵਿੱਚ ਸੂਟ ਮਿਲੂਗਾ। ਫੁੱਲ ਲੈਂਥ ਦਾ ਇਹ ਦੁਪੱਟਾ ਹੈ। ਡਿਜੀਟਲ ਪ੍ਰਿੰਟਡ ਸੂਟ ਨੇਗੇ, ਜੈਪੁਰੀ ਕਾਟਨ ਹੈ ਜੀ। ਪਿਓਰ ਜੈਪੁਰੀ ਕਾਟਨ ਦੇ ਸੂਟ ਨੇਗੇ, ਕੋਈ ਵੀ ਮਿਕਸ ਕਾਟਨ ਦਾ ਕੰਮ ਨਹੀਂ ਹੈਗਾ ਇਹਦੇ ਵਿੱਚ। ਤੇ ਰੰਗ ਜਿਹੜਾ ਵੀ ਤੁਸੀਂ ਇਹਦੇ ਚੋਂ ਬੁੱਕ ਕਰਾਉਣਾ ਚਾਹੁੰਦੇ ਹੋ ਜੀ, ਬੁਕਿੰਗ ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ, ਇਹਦੇ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜਿਹੜਾ ਨੈਕਸਟ ਆਰਟੀਕਲ ਹੈ ਜੀ, ਇਹ ਵੀ ਮੈਚਿੰਗ ਸੂਟ ਨੇਗੇ ਕਾਟਨ ਦੇ। ਇਹਦੇ ਨਾਲ ਚਿਕਨ ਦੇ ਦੁਪੱਟੇ ਲੱਗੇ ਹੋਏ ਨੇ ਜੀ। ਚਿਕਨ ਦੀ ਕਢਾਈ ਹੋਈ ਹੋਈ ਹੈਗੀ, ਵਿਚਕਾਰ ਬੂਟੀ ਦਿੱਤੀ ਹੋਈ ਹੈ। Four side heavy, two side heavy embroidery ਹੈ ਦੁਪੱਟੇ ਤੇ। ਮੈਚਿੰਗ ਸੂਟ ਮਿਲੂਗਾ ਜੀ ਤੁਹਾਨੂੰ ਕੈਮਰਿਕ ਕਾਟਨ ਦਾ। ਇਹ ਵੀ ਗਰਲਿਸ਼ ਜੇ ਰੰਗ ਆਪਾਂ ਇਹਦੇ ਵਿੱਚ ਰੀਸਟਾਕ ਕੀਤੇ ਨੇ। ਪਹਿਲਾਂ ਇਹ ਵਾਲਾ ਹੀ ਆਈਟਮ ਹੈ ਜਿਹੜੀ ਆਊਟ ਆਫ ਸਟਾਕ ਹੋ ਗਈ ਸੀ ਜੀ, ਦੁਬਾਰਾ ਇਹਦਾ ਸਟਾਕ ਆਇਆਗਾ। ਇਸ ਵਾਰੀ ਥੋੜੇ ਜਿਹੇ ਡਾਰਕ ਕਲਰ ਆਏ ਨੇਗੇ। ਜਿਹੜਾ ਵੀ ਰੰਗ ਇਹਨਾਂ ਦੇ ਵਿੱਚੋਂ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ ਜੀ, WhatsApp number screen ਤੇ ਮੈਂਸ਼ਨ ਹੈਗਾ, ਇਹਦੇ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਕਰਾ ਸਕਦੇ ਹੋ। ਟੋਟਲੀ ਬੁਟੀਕ ਸਟਾਈਲ ਪੀਸ ਨੇ ਜੀ ਇਹ। ਜਲਦੀ ਸਟਾਕ ਆਊਟ ਹੋ ਜਾਂਦੇ ਨੇ ਇਹ, ਇਹਨਾਂ ਦਾ ਇੰਨਾ ਜ਼ਿਆਦਾ ਸਟਾਕ ਨਹੀਂ ਹੁੰਦਾ। ਇੱਕ ਇੱਕ ਨਾਲ ਦੇ ਸਾਡੇ ਕੋਲ ਦਸ ਦਸ ਵੀਹ ਵੀਹ ਸੂਟ ਹੀ ਅਵੇਲੇਬਲ ਨੇ। ਜਿਹੜਾ ਵੀ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ ਜੀ, ਤੁਸੀਂ ਕਰਵਾ ਸਕਦੇ ਹੋ। ਬੁਕਿੰਗ ਨੰਬਰ ਸਕਰੀਨ ਤੇ ਮੈਂਸ਼ਨ ਹੈ ਜੀ। ਡਿਜੀਟਲ ਪ੍ਰਿੰਟਡ ਕਾਟਨ ਦੇ ਸੂਟ ਨੇ ਤੇ ਗਰਲਿਸ਼ ਜੇ ਪ੍ਰਿੰਟ ਨੇਗੇ। ਲੈਸਾਂ ਵਗੈਰਾ ਲਗਾ ਕੇ ਇਹਨਾਂ ਨੂੰ ਬਹੁਤ ਹੀ ਸੋਹਣੇ ਇਹਨਾਂ ਦੇ ਸੂਟ ਬੁਟੀਕ ਸਟਾਈਲ ਰੈਡੀ ਹੋ ਜਾਂਦੇ ਨੇ। ਜਿਹੜਾ ਨੈਕਸਟ ਆਰਟੀਕਲ ਹੈ ਜੀ, ਇਹਦੇ ਵਿੱਚ ਵੀ ਤੁਹਾਨੂੰ ਕੋਟਾ ਦਾ ਦੁਪੱਟਾ ਮਿਲੂਗਾ। ਦੁਪੱਟੇ ਤੇ ਟੂ ਸਾਈਡ ਹੈਵੀ ਐਮਬ੍ਰੋਇਡਰੀ ਹੋਈ ਹੋਈ ਹੈਗੀ। ਮੈਚਿੰਗ ਨਾਲ ਕੈਮਰਿਕ ਕਾਟਨ ਦੇ ਸੂਟ ਨੇ ਜੀ। ਇਹ ਵੀ ਸੂਟ ਵੱਡੇ ਪਣੇ ਦੇ ਵਿੱਚ ਨੇ ਜੀ। ਵੱਡੇ ਪਣੇ ਦੇ ਵਿੱਚ ਇਹ ਇਹ ਇਸ਼ੂ ਨਹੀਂ ਆਉਂਦਾ ਜੀ, ਜਿਵੇਂ ਤੁਸੀਂ ਜਿੰਨੀ ਮਰਜ਼ੀ ਲੈਂਥ ਸੂਟ ਦੀ ਬਣਾ ਸਕਦੇ ਹੋ, ਲੈਂਥ ਦਾ ਕੋਈ ਚੱਕਰ ਨਹੀਂ ਰਹਿੰਦਾ। ਜਿਹੜੇ ਛੋਟੇ ਪਣੇ ਵਾਲੇ ਸੂਟ ਹੁੰਦੇ ਨੇ, ਉਹਨਾਂ 'ਚ ਫਿਰ ਇਕਤਾਲੀ ਬਤਾਲੀ ਤੱਕ ਹੀ ਲੈਂਥ ਬਣ ਸਕਦੀ ਹੈ। ਇਹਦੇ ਵਿੱਚ ਤੁਸੀਂ ਜਿੰਨੀ ਮਰਜ਼ੀ ਲੈਂਥ ਬਣਾ ਸਕਦੇ ਹੋ। ਬਹੁਤ ਸੋਹਣੇ ਫਾਈਨ ਫੈਬਰਿਕ ਦੇ ਵਿੱਚ ਇਹ ਵਾਲੇ ਸੂਟ ਨੇ ਜੀ। ਦੁਪੱਟੇ ਇਹਨਾਂ ਦੇ ਕੋਟਾ ਦੇ ਨੇ, ਕਢਾਈ ਕਰਕੇ ਦੁਪੱਟਾ ਰੈਡੀ ਕੀਤਾ ਹੋਇਆ ਹੈਗਾ। ਜਿਹੜਾ ਨੈਕਸਟ ਆਰਟੀਕਲ ਹੈ ਜੀ, ਇਹ ਵੀ ਕਾਟਨ ਦੇ ਸੂਟ ਨੇਗੇ। ਇਹਨੂੰ ਤੁਸੀਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਵਿਦਆਊਟ ਦੁਪੱਟਾ ਪ੍ਰਾਈਸ ਵੀ ਪਾਇਆ ਹੋਇਆ ਤੇ ਵਿਦ ਦੁਪੱਟਾ ਵੀ ਪਾਇਆ ਹੋਇਆ। ਇਹਦੀ ਸਲਵਾਰ ਤੇ ਵਰਕ ਆਊਗਾ ਜੀ, ਸ਼ਰਟ ਤੇ ਪੈਚ ਲਗਾ ਕੇ ਔਰਗੈਂਜ਼ਾ ਦਾ ਵਰਕ ਕੀਤਾ ਹੋਇਆ। ਕਾਟਨ ਦੇ ਸੂਟ ਨੇ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਜਰੂਰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।